ਸੋਹਣੇ ਨੱਕ ਜਿਨ ਲੰਮੜੇ ਵਾਲਾਂ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਜਦੋਂ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੀ ਗੱਲ ਆਉਂਦੀ ਹੈ ਤੇ ਪੰਜ ਕਕਾਰਾਂ ਦੀ ਗੱਲ ਆਮ ਚੱਲਦੀ ਹੈ। ਜੀ ਹਾਂ, ਅੱਜ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ PTC ਦਾ ਇੱਕ ਖਾਸ ਉਪਰਾਲਾ ਕਕਾਰ ਸਾਡੀ ਪਹਿਚਾਣ। ਅੱਜ ਇਹਨਾਂ ਕਕਾਰਾਂ ਦੇ ਵਿੱਚੋਂ ਅਸੀਂ ਗੱਲ ਕਰਾਂਗੇ ਕੇਸਾਂ ਬਾਰੇ। ਸਭ ਤੋਂ ਪਹਿਲਾਂ ਕਕਾਰ, ਜਿਹਨੂੰ ਕਿ ਕੇਸ ਕਿਹਾ ਜਾਂਦਾ ਹੈ, ਕੇਸਾਂ ਦੀ ਅਹਿਮੀਅਤ ਕੀ ਹੈ? ਕੇਸ ਸਿੱਖੀ ਦਾ ਚਿੰਨ੍ਹ, ਕੇਸ ਗੁਰੂ ਦੀ ਮੋਹਰ ਕਿਵੇਂ ਹਨ? ਕੇਸਾਂ ਨਾਲ ਸਿੱਖ ਦੀ ਪਹਿਚਾਣ ਹੈ, ਉਹ ਕਿਵੇਂ ਹੈ? ਇਤਿਹਾਸਕ ਸਰੋਤਾਂ ਦੇ ਵਿੱਚ ਕੇਸਾਂ ਦੀ ਕੀ ਭੂਮਿਕਾ ਹੈ ਅਤੇ ਗੁਰੂ ਪਾਤਸ਼ਾਹ ਵੱਲੋਂ ਤਾੜਨਾ ਕਰਕੇ ਕਿਵੇਂ ਕੇਸਾਂ ਦਾ ਸਤਿਕਾਰ ਬਾਰੇ ਇਤਿਹਾਸਕ ਸਰੋਤਾਂ ਵਿੱਚ ਗੱਲ ਕਹੀ ਗਈ ਹੈ। ਆਪ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਕਕਾਰ ਸਾਡੀ ਪਹਿਚਾਣ ਦੇ ਵਿੱਚ ਕੇਸਾਂ ਦੇ ਪੂਰੇ ਵਿਸ਼ੇ ਨੂੰ ਖੋਲ੍ਹ ਕੇ ਤੁਹਾਡੇ ਰੂਬਰੂ ਕਰਾਂਗੇ ਤੇ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਪੰਥ ਦੀ ਬੜੀ ਪਿਆਰੀ ਸ਼ਖਸੀਅਤ, ਜੋ ਕਿ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਗੁਰਮਤਿ ਵਿਚਾਰਾਂ ਦੇ ਰਾਹੀਂ ਵਿਚਰ ਰਹੇ ਨੇ, ਸਾਡੇ ਅਤੀ ਸਤਿਕਾਰਯੋਗ ਭਾਈ ਸਰਤਾਜ ਸਿੰਘ ਜੀ ਬਸਰਾਵਾਂ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅਕਸਰ ਅਸੀਂ ਜਦੋਂ ਪੰਕਤੀਆਂ ਪੜ੍ਹਦੇ ਹਾਂ, ਇਹ ਘਰਾਂ ਚੋਂ ਆਵਾਜ਼ ਵੀ ਆਉਂਦੀ ਹੈ ਗੁਰੂ ਨਾਨਕ ਸਾਹਿਬ ਦੇ, ਕੇਸ ਗੁਰੂ ਦੀ ਮੋਹਰ, ਕੇਸਾਂ ਦਾ ਸਤਿਕਾਰ ਕਰੋ, ਕੇਸਾਂ ਨੂੰ ਤਲਾਂਜਲੀ ਨਹੀਂ ਦੇਣੀ।
ਜੀ
ਤੇ ਜਦੋਂ ਪੰਜ ਕਕਾਰਾਂ ਦੀ ਗੱਲ ਆਉਂਦੀ ਹੈ, ਕੇਸ ਬੜੀ ਅਹਿਮ ਭੂਮਿਕਾ ਨਿਭਾਉਂਦੇ ਨੇ, ਸਿੱਖ ਦੀ ਪਹਿਚਾਣ ਵੀ ਹੈ ਕੇਸ।
ਜੀ ਜੀ।
ਅੱਜ ਕੇਸਾਂ ਨੂੰ ਕਿਵੇਂ ਡਿਫਾਈਨ ਕਰੋਗੇ, ਖਾਲਸੇ ਦੇ ਜਨਮ ਦਿਹਾੜੇ ਨਾਲ ਗੱਲ ਕੀਤੀ ਜਾਵੇ ਤਾਂ?
ਬਹੁਤ ਹੀ ਸੋਹਣੇ ਕਿਸੇ ਵਿਦਵਾਨ ਦੇ ਅਲਫਾਜ਼ ਹਨ। ਨਿਸ਼ਾਨ ਸਿੱਖੀ ਈ ਪੰਜ ਹਰਫ ਕਾਫ, ਹਰ ਗਿਜਨਾ ਬਾਸ਼ਿਦ ਈ ਪੰਜ ਮੁਆਫ।
ਮਾਫ, ਕੀ ਬਾਤ ਹੈ
ਪੰਜ ਕਕਾਰਾਂ ਦੀ ਗੱਲ ਕੀਤੀ ਗਈ ਤੇ ਨਾਲ ਇਹ ਕਿਹਾ ਗਿਆ ਵੀ ਪੰਜ ਕਕਾਰਾਂ ਦੇ ਵਿੱਚੋਂ ਇੱਕ ਵੀ ਕਦੇ ਮੁਆਫ ਨਹੀਂ ਹੋ ਸਕਦਾ, ਇੱਕ ਵੀ ਕਦੇ ਸਿੱਖ ਦੇ ਜੀਵਨ ਤੋਂ ਪਾਸੇ ਨਹੀਂ ਹੋ ਸਕਦਾ।
ਜੀ।
ਇੱਕ ਵੀ ਕਕਾਰ ਜੇ ਸਿੱਖ ਤੋਂ ਪਾਸੇ ਹੈ ਤੇ ਉਹ ਸਿੱਖੀ ਤੋਂ ਅਧੂਰਾ ਹੈ। ਅੱਜ ਆਪਾਂ ਗੱਲ ਕਰਾਂਗੇ ਕੇਸਾਂ ਦੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਬਾਣੀ ਦੇ ਅੰਦਰ, ਖਿੰਨ ਥੋੜ੍ਹਾ ਜਿਹਾ ਰੁਕ ਕੇ ਇੱਕ ਬੇਨਤੀ ਕਰਾਂਗਾ, ਆਪਾਂ ਜੇ ਗੁਰਬਾਣੀ ਪੱਖ ਵੇਖੀਏ, ਆਪਾਂ ਜੇ ਅਰਦਾਸ ਦੇ ਪੱਖ ਤੋਂ ਵਿਚਾਰ ਕਰਨ ਦਾ ਯਤਨ ਕਰੀਏ, ਆਪਾਂ ਜੇ ਇਤਿਹਾਸਕ ਪੱਖ ਵੇਖਣ ਦਾ ਯਤਨ ਕਰੀਏ, ਆਪਾਂ ਜੇ ਸਿੱਖ ਰਹਿਤ ਮਰਿਆਦਾ ਦਾ ਪੱਖ ਵੇਖੀਏ, ਆਪਾਂ ਜੇ ਰਹਿਤ ਨਾਮਿਆਂ ਦਾ ਪੱਖ ਵੇਖੀਏ, ਤੇ ਹਰ ਇੱਕ ਪੱਖ ਤੋਂ ਸਾਨੂੰ ਕੇਸਾਂ ਦੇ ਬਾਰੇ ਇਸ ਗੱਲ ਦਾ ਸੋਝੀ ਮਿਲੀ ਹੈ ਕਿ ਕੇਸ ਗੁਰੂ ਦੀ ਮੋਹਰ ਹਨ।
ਬਿਲਕੁਲ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ ਆਪਣੀ ਬਾਣੀ ਦੇ ਅੰਦਰ ਜਦੋਂ ਆਪਾਂ ਤਿਲੰਗ ਰਾਗ ਦਾ ਬਚਨ ਸਾਹਮਣੇ ਰੱਖੀਏ ਤੇ ਜਿੱਥੇ ਸਾਹਿਬ ਜੀ ਨੇ ਇਹ ਬਚਨ ਕਹੇ, ਮਮ ਸਰ ਮੂਏ, ਫਾਰਸੀ ਦਾ ਸ਼ਬਦ ਹੈ, ਮੂਏ ਦਾ ਭਾਵ ਹੈ ਵਾਲ ਜਾਂ ਮੂਏ ਦਾ ਅਰਥ ਹੈ ਕੇਸ।
ਵਾਲ, ਕੇਸ, ਬਿਲਕੁਲ।
ਗੁਰਬਾਣੀ ਆਪਾਂ ਪੜ੍ਹੀਏ ਤੇ ਗੁਰਬਾਣੀ ਵਿੱਚ ਸਿੱਧੇ ਸ਼ਬਦਾਂ ਵਿੱਚ ਵੀ ਸਤਿਗੁਰੂ ਜੀ ਨੇ ਬਚਨ ਬਖਸ਼ਿਸ਼ ਕੀਤੇ, ਕੇਸਾਂ ਕਾ ਕਰ ਬੀਜਣਾ ਕਰ ਚਵਰ ਟੁਲਾਵਾਂ।
ਢੁਲਾਵਾਂ,
ਕੇਸ ਸ਼ਬਦ ਵੀ ਗੁਰਬਾਣੀ ਵਿੱਚ ਆਉਂਦਾ ਤੇ ਮੂਏ, ਵਾਲ ਇਹ ਸ਼ਬਦ ਵੀ ਗੁਰਬਾਣੀ ਵਿੱਚ ਆਉਂਦਾ ਹੈ।
ਇਹ ਵੀ ਸ਼ਬਦ
ਥੋੜ੍ਹਾ ਜਿਹਾ ਜੇ ਆਪਾਂ ਮੱਕੇ ਮਦੀਨੇ ਦੀ ਗੋਸ਼ਟ ਉਸ ਪੱਖ ਨੂੰ ਵੇਖਣ ਦਾ ਯਤਨ ਕਰੀਏ ਤੇ ਉੱਥੇ ਇੱਕ ਸ਼ਬਦ ਆਉਂਦਾ ਮੋਏ।
ਜੀ।
ਬੜੀ ਸੋਹਣੀ ਇੱਕ ਛੋਟੀ ਜਿਹੀ ਗਾਥਾ ਸਾਂਝੀ ਕਰਾਂ ਤੁਹਾਡੇ ਨਾਲ। ਅਮੀਰ ਖੁਸਰੋ ਇੱਕ ਦਿਨ ਇੱਕ ਬਾਗ ਦੇ ਵਿੱਚ ਟਹਿਲਣ ਲਈ ਗਏ। ਮੈਂ ਮੋਏ ਸ਼ਬਦ ਦੀ ਵਿਆਖਿਆ ਥੋੜ੍ਹੀ ਜਿਹੀ ਕਰਨ ਲੱਗਾ, ਜੋ ਮੱਕੇ ਮਦੀਨੇ ਦੀ ਗੋਸ਼ਟ ਵਿੱਚ ਗੁਰੂ ਨਾਨਕ ਸਾਹਿਬ ਜੀ ਮਹਾਰਾਜ 1518 ਵਿੱਚ ਮੱਕੇ ਮਦੀਨੇ ਗਏ।
ਜੀ ਬਿਲਕੁਲ,
ਮੱਕੇ ਮਦੀਨੇ ਦੇ ਜਿਹੜੇ ਮੌਲਵੀ ਬਹਾਵਦੀਨ ਜੀ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਮਹਾਰਾਜ ਜੀ ਦੀ ਵਾਰਤਾਲਾਪ ਵਿਚਾਰ ਚਰਚਾ ਹੋਈ। ਉੱਥੇ ਸਤਿਗੁਰੂ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਿਹੜਾ ਸ਼ਬਦ ਮੱਕੇ ਮਦੀਨੇ ਦੀ ਗੋਸ਼ਟ ਵਿੱਚ ਇੱਕ ਸ਼ਬਦ ਆਉਂਦਾ ਮੋਏ, ਮੋਏ ਦਾ ਅਰਥ ਵੀ ਹੈ ਵਾਲ, ਫਾਰਸੀ ਦਾ ਸ਼ਬਦ ਹੈ। ਤੇ ਸ਼ਬਦ ਜਿਹੜਾ ਮੱਕੇ ਮਦੀਨੇ ਦੀ ਗੋਸ਼ਟ ਹੈ ਉਹਦੇ ਵਿੱਚ ਮੋਏ ਵਰਤਿਆ ਗਿਆ। ਤੇ ਅਮੀਰ ਖੁਸਰੋ ਇੱਕ ਦਿਨ ਇੱਕ ਬਾਗ ਦੇ ਅੰਦਰ ਟਹਿਲਣ ਗਏ। ਉੱਥੇ ਇੱਕ ਹਿੰਦੂ ਔਰਤ ਨੂੰ ਵੇਖਿਆ, ਉਹਦੇ ਕੇਸ ਹਨ, ਉਹਦੇ ਵਾਲ ਹਨ, ਤੇ ਉਹਨੂੰ ਪੁੱਛਿਆ। ਅਮੀਰ ਖੁਸਰੋ ਨੇ ਉਹਦੇ ਵਾਲ ਵੇਖ ਕੇ ਕਹਿਣ ਲੱਗੇ ਵੀ ਤੇਰੇ ਵਾਲਾਂ ਦੀ ਕੀ ਕੀਮਤ? ਤੇ ਉਹਨੇ ਅੱਗੋਂ ਸ਼ਬਦ ਵਰਤੇ, ਕਹਿਣ ਲੱਗੀ ਦੁਰ ਦੁਰ ਮੋਏ। ਦੁਰ ਦੁਰ ਮੋਏ ਦਾ ਅਰਥ ਹੁਣ ਫਾਰਸੀ ਦੇ ਵਿੱਚ ਦੁਰ ਦੁਰ ਦਾ ਅਰਥ ਹੈ ਮੋਤੀ, ਮੋਏ ਦਾ ਅਰਥ ਹੈ ਵਾਲ। ਭਾਵ ਉਹਨੇ ਕਿਹਾ ਕਿ ਮੇਰੇ ਇੱਕ ਇੱਕ ਵਾਲ ਦੀ ਕੀਮਤ ਹੈ ਇੱਕ ਇੱਕ ਮੋਤੀ।
ਬਹੁਤ ਖੂਬ।
ਤੇ ਜਦੋਂ ਮੈਂ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਨੂੰ ਪੁੱਛਿਆ ਵੀ ਭਾਈ ਸਾਹਿਬ ਭਾਈ ਨੰਦ ਲਾਲ ਜੀ, ਤੁਸੀਂ ਕਿਰਪਾ ਕਰਕੇ ਦੱਸੋ ਵੀ ਇਹ ਜਿਹੜੇ ਸਿੱਖ ਦੇ ਕੇਸ ਨੇ, ਇਹਨਾਂ ਕੇਸਾਂ ਦੀ ਕੀਮਤ ਕੀ ਹੈ?
ਕੀਮਤ ਕੀ ਹੈ? ਬਹੁਤ ਖੂਬ,
ਤੇ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਆਵਾਜ਼ ਦੇ ਕੇ ਕਹਿਣ ਲੱਗੇ, ਹਰ ਦੋ ਆਲਮ, ਹਰ ਦੋ ਆਲਮ ਕੀਮਤੇ ਯਕ ਤਾਰ ਮੂਵੇ ਯਾਰ ਆ। ਕਹਿਣ ਲੱਗੇ ਸੱਜਣਾ, ਆ ਜਿਹੜੇ ਰੱਬ ਨੇ ਸਾਨੂੰ ਕੇਸ ਬਖਸ਼ਿਸ਼ ਕੀਤੇ ਆ ਨਾ, ਇੱਕ ਇੱਕ ਕੇਸ ਦੀ ਕੀਮਤ ਦੋ ਜਹਾਨ ਹੈ।
ਕਿਆ ਬਾਤ ਹੈ, ਬਹੁਤ ਖੂਬ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ ਜਦੋਂ ਭਾਈ ਮਰਦਾਨਾ ਜੀ ਨੂੰ ਤਿੰਨ ਉਪਦੇਸ਼ ਦਿੰਦੇ ਨੇ ਨਾ, ਤੇ ਉਹਨਾਂ ਉਪਦੇਸ਼ਾਂ ਦੇ ਵਿੱਚ ਪਹਿਲਾ ਉਪਦੇਸ਼ ਬਾਬਾ ਜੀ ਨੇ ਇਹੀ ਦਿੱਤਾ, ਕਹਿਣ ਲੱਗੇ ਕੇਸਾਂ ਦੀ ਸੰਭਾਲ ਕਰਨੀ,
ਬਿਲਕੁਲ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ
ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦੀ ਸੰਭਾਲ ਕਰਨੀ।
ਰੋਮਾਂ ਦੀ ਬੇਅਦਬੀ ਨਹੀਂ ਕਰਨੀ
ਜਦੋਂ ਆਪਾਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਪੜ੍ਹੀਏ, ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਕਹਿੰਦੇ ਨੇ ਕਿ ਕੇਸ ਨਹੀਂ ਕਟਾਉਣੇ। ਸਮਾਂ ਆਇਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ। ਮੈਂ ਥੋੜ੍ਹਾ ਜਿਹਾ ਹੁਣ ਤੁਹਾਡਾ ਧਿਆਨ ਲੈ ਕੇ ਚੱਲਿਆ ਅਰਦਾਸ ਵੱਲ, ਕਿਉਂਕਿ ਜਦੋਂ ਆਪਾਂ ਅਰਦਾਸ ਦਾ ਤੀਸਰਾ ਪੈਰਾ ਪੜ੍ਹਦੇ ਹਾਂ, ਜਿੱਥੇ ਸਿੰਘਾਂ ਸਿੰਘਣੀਆਂ ਦਾ ਜ਼ਿਕਰ ਆਉਂਦਾ ਹੈ, ਉਹਨਾਂ ਦੇ ਵਿੱਚ ਫਿਰ ਇੱਕ ਥਾਂ ਭਾਈ ਤਾਰੂ ਸਿੰਘ ਦਾ ਜ਼ਿਕਰ ਆਉਂਦਾ ਖੋਪਰੀਆਂ ਲੁਹਾਈਆਂ ਦਾ।
ਜੀ। ਬਿਲਕੁਲ।
ਤੇ ਭਾਈ ਤਾਰੂ ਸਿੰਘ ਦਾ ਸੰਬੰਧ ਸਿੱਧਾ ਹੀ ਕੇਸਾਂ ਨਾਲ ਹੈ।
ਕੇਸਾਂ ਨਾਲ।
ਫਿਰ ਇਸ ਤੋਂ ਥੱਲੇ ਜਦੋਂ ਆਪਾਂ ਜਾਂਦੇ ਹਾਂ ਨਾ, ਮੈਂ ਇੱਕ ਖਿੰਨ ਇੱਥੇ ਰੁੱਕ ਕੇ ਨਾਲ ਹੀ ਬੇਨਤੀ ਕਰ ਜਾਵਾਂ, ਭਾਈ ਤਾਰੂ ਸਿੰਘ ਜੀ ਦੇ ਪਰਥਾਏ ਕਿਸੇ ਵਿਦਵਾਨ ਸ਼ਾਇਰ ਦੇ ਬੋਲ ਬੜੇ ਪਿਆਰੇ ਨੇ। ਤਾਰੂ ਸਿੰਘ ਨੇ ਕੇਸ ਨਹੀਂ ਲਹਿਣ ਦਿੱਤੇ, ਭਾਵੇਂ ਜ਼ਾਲਮਾਂ ਖੋਪਰੀ ਲਾਹ ਦਿੱਤੀ।
ਲਾ ਦਿੱਤੀ।
ਮੌਜੀ ਪਿਤਾ ਦਸ਼ਮੇਸ਼ ਦੀ ਓਟ ਲੈ ਕੇ ਉਹ ਵੇਖੋ ਸਿੱਖ ਨੇ ਸਿੱਖੀ ਪੁਗਾ ਦਿੱਤੀ।
ਗਾ ਦਿੱਤੀ। ਬਹੁਤ ਖੂਬ।
ਤੇ ਜਦੋਂ ਅਰਦਾਸ ਦੇ ਤੀਸਰੇ ਪਹਿਰੇ ਨੂੰ ਆਪਾਂ ਪੜ੍ਹਦਿਆਂ ਪੜ੍ਹਦਿਆਂ ਸੰਪੂਰਨਤਾ ਵੱਲ ਜਾਂਦੇ ਹਾਂ ਨਾ, ਉੱਥੇ ਫਿਰ ਇੱਕ ਸ਼ਬਦ ਬੜਾ ਪਿਆਰਾ ਆਉਂਦਾ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ।
ਨਿਭਾਈ।
ਹੁਣ ਇੱਕ ਗੱਲ ਚੇਤੇ ਰੱਖੋ ਕਿ ਸੁਆਸਾਂ ਤੋਂ ਪਹਿਲਾਂ ਕੇਸ ਨਹੀਂ, ਕੇਸ ਨਹੀਂ ਜਾਣੇ ਚਾਹੀਦੇ, ਸੁਆਸ ਜਾਂਦੇ ਨੇ ਤੇ ਚਲੇ ਜਾਣ ਗੁਰਮੁਖੋ, ਕਿਉਂਕਿ ਸਿੱਖ ਤੇ ਵਾਰ-ਵਾਰ ਇਹੀ ਅਰਦਾਸ ਕਰਦਾ ਵੀ ਮਾਲਕਾ ਕਿਰਪਾ ਕਰੀ ਮੇਰੀ ਜਿਹੜੀ ਸਿੱਖੀ ਹੈ ਉਹ ਕੇਸਾਂ ਸੁਆਸਾਂ ਦੇ ਸੰਗ ਨਿਭ ਜਾਏ।
ਜਾਣੇ ਨਿਭ ਜਾਵੇ।
ਫਿਰ ਆਪਾਂ ਇਸ ਤੋਂ ਅੱਗੇ ਚੱਲੀਏ, ਜਦੋਂ ਅਰਦਾਸ ਦਾ ਆਪਾਂ ਛੇਵਾਂ ਪੈਰਾ ਵੇਖਣ ਦਾ ਯਤਨ ਕਰਦੇ ਹਾਂ, ਜਿੱਥੇ ਦਾਨਾਂ ਦਾ ਜ਼ਿਕਰ ਆਉਂਦਾ, 7 ਦਾਨ ਆਉਂਦੇ ਨੇ। ਜਦੋਂ ਆਪਾਂ ਕਹਿੰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਫਿਰ ਨਾਲ ਸ਼ਬਦ ਆਉਂਦਾ ਉੱਥੇ ਕੇਸ ਦਾਨ।
ਸਿੱਖੀ ਦਾਨ, ਕੇਸ ਦਾਨ, ਫਿਰ ਕੇਸ।
ਪਹਿਲਾਂ ਸਿੱਖੀ ਤੇ ਸਿੱਖੀ ਦੇ ਨਾਲ ਕੇਸ। ਸਿੱਖੀ ਤੇ ਕੇਸ ਦਾ ਸੰਬੰਧ ਵੇਖੋ, ਅਰਦਾਸ ਦਾ ਤੀਜਾ ਪੈਰਾ ਵੀ ਸਿੱਖੀ ਤੇ ਕੇਸਾਂ ਦੀ ਗੱਲ ਕਰਦਾ ਹੈ, ਅਰਦਾਸ ਦਾ ਛੇਵਾਂ ਪੈਰਾ ਵੀ ਸਿੱਖੀ ਦਾਨ ਤੇ ਕੇਸ ਦਾਨ। ਇਹ ਬਾਬਤ ਸਾਨੂੰ ਅਰਦਾਸ ਵਿੱਚੋਂ ਬਹੁਤ ਕੁਝ ਮਿਲਦਾ ਹੈ।
ਜੀ ਬਿਲਕੁਲ।
ਇਸ ਤੋਂ ਅੱਗੇ ਜੇ ਆਪਾਂ ਹੋਰ ਪੱਖ, ਥੋੜ੍ਹਾ ਜਿਹਾ ਮੈਂ ਤੁਹਾਡਾ ਧਿਆਨ ਇਤਿਹਾਸਕ ਪੱਖ ਤੇ ਲੈ ਕੇ ਚੱਲਿਆ। ਜੇ ਆਪਾਂ ਕਿਤੇ ਕੇਸਾਂ ਦੀ ਕੀਮਤ ਪੁੱਛਣੀ ਹੋਵੇ ਨਾ, ਕੇਸਾਂ ਦੀ ਕੀਮਤ ਪੁੱਛ ਕੇ ਵੇਖ ਪੀਰ ਬੁੱਧੂ ਸ਼ਾਹ ਨੂੰ ਵੀ ਕੇਸਾਂ ਦੀ ਕੀਮਤ ਕੀ ਹੈ।
ਕਿਆ ਬਾਤ ਹੈ, ਬਹੁਤ ਖੂਬ।
ਜਿੰਨੇ ਆਪਣੇ ਭਰਾ, ਜਿੰਨੇ ਆਪਣੇ ਪੁੱਤਰ, ਜਿੰਨੇ ਆਪਣੇ ਮੁਰੀਦ ਕਲਗੀਧਰ ਬਾਪੂ ਦੇ ਚਰਨਾਂ ਤੋਂ ਕੁਰਬਾਨ ਕਰ ਦਿੱਤੇ, ਤੇ ਸਤਿਗੁਰੂ ਪੁੱਛਦੇ ਜਦੋਂ ਪਤਾ ਲੱਗਦਾ, ਸਤਿਗੁਰੂ ਜੀ ਨੂੰ ਕਹਿੰਦੇ ਪੀਰ ਬੁੱਧੂ ਸ਼ਾਹ ਕੁਝ ਮੰਗ ਲਾ।
ਕੁਰਬਾਨ ਕਰ ਦਿੱਤੇ।
ਕਹਿੰਦਾ ਦਾਤਾ ਕੁਝ ਨਹੀਂ ਚਾਹੀਦਾ। ਸਭ ਕਹਿੰਦੇ ਕੁਝ ਮੰਗ। ਝੋਲੀ ਅੱਡ ਕੇ ਕਹਿੰਦਾ ਦਾਤਾ ਕਿਰਪਾ ਕਰ, ਆਹ ਜਿਹੜਾ ਕੇਸਾਂ ਦੇ ਵਿੱਚ ਕੰਘਾ ਕਰਦੇ ਹੋ ਨਾ, ਤੇ ਕੰਘੇ ਦੇ ਵਿੱਚ ਅੜੇ ਹੋਏ ਜਿਹੜੇ ਤੁਹਾਡੇ ਕੇਸ ਨੇ, ਇਹ ਕੇਸ ਮੇਰੀ ਝੋਲੀ 'ਚ ਪਾ ਦਿਓ, ਮੈਂ ਸਮਝ ਲਵਾਂਗਾ ਕਿ ਪੁੱਤ ਕਲਗੀਧਰ ਦੀ ਝੋਲੀ ਪਾ ਆਇਆ ਤੇ ਇਹ ਦਾਤਾ ਆਪਣੀ ਝੋਲੀ 'ਚ ਪਵਾ ਕੇ ਲੈ ਆਇਆ।
ਇਹ ਝੋਲੀ ਪਾ ਦਿਓ, ਇਹ ਝੋਲੀ 'ਚ ਪਾ ਦਿਓ, ਉਹ ਆ ਕੇ ਲੈ ਕੇ ਆਇਆ। ਬਹੁਤ ਖੂਬ।
ਕੇਸਾਂ ਦੀ ਕੀਮਤ ਪੁੱਛ ਕੇ ਵੇਖੋ ਪੀਰ ਬੁੱਧੂ ਸ਼ਾਹ ਨੂੰ, ਕੇਸਾਂ ਦੀ ਕੀਮਤ ਪੁੱਛ ਕੇ ਵੇਖੋ ਭਾਈ ਤਾਰੂ ਸਿੰਘ ਨੂੰ। ਮੈਂ ਥੋੜ੍ਹਾ ਜਿਹਾ ਤੁਹਾਡਾ ਧਿਆਨ ਲੈ ਕੇ ਚੱਲਿਆ, ਜਦੋਂ ਸਿੱਖ ਰਾਜ ਦੀ ਆਪਾਂ ਗੱਲ ਕਰਾਂਗੇ ਨਾ, ਸਿੱਖ ਰਾਜ ਦੀ ਗੱਲ ਕਰਦਿਆਂ ਕਰਦਿਆਂ ਮੈਨੂੰ ਚੇਤਾ ਆਉਂਦਾ ਹੈ ਜਿਹੜਾ ਸਾਡਾ ਸਭ ਤੋਂ ਆਖਰੀ ਮਹਾਰਾਜਾ, ਮਹਾਰਾਜਾ ਦਲੀਪ ਸਿੰਘ,
ਦਲੀਪ ਸਿੰਘ
8-9 ਵਰਿਆਂ ਦੀ ਉਮਰ ਸੀ ਜਦੋਂ ਅੰਗਰੇਜ਼ਾਂ ਨੇ ਉਹਨੂੰ ਸਭ ਤੋਂ ਪਹਿਲਾਂ ਕੀ ਕੀਤਾ ਵੀ ਉਹਨੂੰ ਸਿੱਖ ਅਹਿਲਕਾਰਾਂ ਤੋਂ ਪਾਸੇ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਜਦੋਂ ਤੱਕ ਇਹ ਸਿੱਖ ਅਹਿਲਕਾਰਾਂ ਦੇ ਗ੍ਰੰਥੀਆਂ ਗਿਆਨੀਆਂ ਦੇ ਪ੍ਰਭਾਵ ਥੱਲੇ ਰਹੇਗਾ, ਇਹ ਸਿੱਖੀ ਤੋਂ ਕਦੇ ਪਾਸੇ ਨਹੀਂ ਹੋਏਗਾ।
ਜਦੋਂ ਵਿਛੜ ਗਿਆ ਸੀ, ਪਾਸੇ ਨਹੀਂ ਹੋਏਗਾ। ਬਿਲਕੁਲ।
ਸਿੱਖ ਅਹਿਲਕਾਰਾਂ ਤੋਂ, ਗ੍ਰੰਥੀਆਂ ਤੋਂ ਉਹਨੂੰ ਪਾਸੇ ਕੀਤਾ ਦਲੀਪ ਸਿੰਘ ਨੂੰ, ਮਹਾਰਾਜਾ ਦਲੀਪ ਸਿੰਘ ਨੂੰ।
ਉਸ ਤੋਂ ਬਾਅਦ ਉਹਨੂੰ ਮੁਸਲਮਾਨ ਅਹਿਲਕਾਰਾਂ ਦੇ ਪ੍ਰਭਾਵ ਥੱਲੇ, ਉਹਦੇ ਤੋਂ ਬਾਅਦ ਪੰਡਤ ਅਹਿਲਕਾਰਾਂ ਦੇ ਪ੍ਰਭਾਵ ਥੱਲੇ, ਤੇ ਫਿਰ ਇੱਕ ਦਿਨ ਇੱਦਾਂ ਦਾ ਸਮਾਂ ਆਇਆ ਕਲਕੱਤੇ ਦੀ ਧਰਤੀ ਤੇ ਉਹਨੂੰ ਈਸਾਈ ਧਰਮ ਦੇ ਵਿੱਚ ਲਿਆਂਦਾ ਗਿਆ। ਈਸਾਈ ਧਰਮ 'ਚ ਜਦੋਂ ਲਿਆਂਦਾ ਗਿਆ, ਈਸਾਈ ਧਰਮ ਵਿੱਚ ਲਿਆਉਣ ਤੋਂ 1 ਸਾਲ ਬਾਅਦ ਉਹਦੇ ਕੇਸ ਇੱਕਦਮ ਨਹੀਂ ਕੱਟੇ। 1 ਸਾਲ ਬਾਅਦ ਜਦੋਂ ਉਹਨੂੰ ਈਸਾਈ ਬਣਾ ਲਿਆ, 1 ਸਾਲ ਬਾਅਦ ਉਹਦੇ ਕੇਸ ਕੱਟੇ ਗਏ। ਅੰਗਰੇਜ਼ਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜਦੋਂ ਤੱਕ ਇਹ ਕੇਸਾਂ ਨਾਲ ਜੁੜਿਆ ਰਹੇਗਾ, ਇਹਦੇ ਅੰਦਰੋਂ ਸਿੱਖੀ ਖਤਮ ਨਹੀਂ ਹੋਣੀ।
ਨਹੀਂ ਹੋਵੇਗੀ।
ਜੇ ਇਹਨੂੰ ਖਤਮ ਕਰਨਾ ਚਾਹੁੰਦੇ ਆ, ਪਹਿਲਾਂ ਇਹਦੇ ਸਿਰ ਤੋਂ ਕੇਸ ਖਤਮ ਕਰਨੇ ਪੈਣਗੇ, ਇਹਦੇ ਸਿਰ ਤੋਂ ਕੇਸ ਪਾਸੇ ਕਰਨੇ ਪੈਣਗੇ।
ਬਿਲਕੁਲ।
ਫਿਰ ਉਹਦੇ ਕੇਸ ਕੱਟੇ ਗਏ। ਤੇ ਇੱਦਾਂ ਦਾ ਸਮਾਂ ਆਇਆ ਜਦੋਂ ਕਿਤੇ ਉਹਦਾ ਮਹਾਰਾਣੀ ਜਿੰਦਾਂ ਦੇ ਨਾਲ ਮਾਂ ਨਾਲ ਮਿਲਾਪ ਹੋਇਆ ਤੇ ਮਾਂ ਆਪਣੇ ਪੁੱਤਰ ਦੇ ਵਿਯੋਗ ਵਿੱਚ ਰੋ ਰੋ ਕੇ ਅੰਨ੍ਹੀ ਹੋਈ। ਜਦੋਂ ਮਾਂ ਪੁੱਤਰ ਦਾ ਮਿਲਾਪ ਹੋਇਆ ਨਾ, ਤੇ ਜਦੋਂ ਮਾਂ ਨੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਕੇਸ ਨਜ਼ਰ ਨਾ ਆਏ, ਉਹ ਕੇਸਾਂ ਵਾਲਾ ਜੂੜਾ ਨਜ਼ਰ ਨਾ ਆਇਆ, ਤੇ ਇੱਕੋ ਦਮ ਮਾਂ ਨੇ ਪੈਰ ਪਿਛਾਂਹ ਨੂੰ ਕਰਕੇ ਕਿਹਾ ਵੀ ਤੂੰ ਮੇਰਾ ਦਲੀਪ ਸਿੰਘ ਨਹੀਂ ਹੋ ਸਕਦਾ।
ਇੱਕੋ ਦਮ ਪਿੱਛੇ ਕਰ ਦਿੱਤਾ। ਬਿਲਕੁਲ।
ਨਹੀਂ ਮਾਂ, ਮੈਂ ਤੇਰਾ ਦਲੀਪ ਸਿੰਘ ਹੀ ਹਾਂ। ਮਾਂ ਨੇ ਕਿਹਾ, ਪੁੱਤ ਰਾਜ ਭਾਗ ਚਲਿਆ ਗਿਆ ਕੋਈ ਦੁੱਖ ਨਹੀਂ, ਧਨ ਦੌਲਤ ਚਲਿਆ ਗਿਆ ਕੋਈ ਦੁੱਖ ਨਹੀਂ, ਮੇਰੀਆਂ ਅੱਖਾਂ ਤੇਰੇ ਵਿਯੋਗ ਵਿੱਚ ਪੁੱਤਰਾ ਰੋ ਰੋ ਕੇ ਅੱਖਾਂ ਦੀ ਜੋਤ ਚਲੀ ਗਈ, ਕੋਈ ਦੁੱਖ ਨਹੀਂ, ਪਰ ਤੇਰੇ ਸਿਰ ਤੋਂ ਕੇਸ ਚਲੇ ਗਏ, ਇਹਦਾ ਮੈਨੂੰ ਸਭ ਤੋਂ ਵੱਡਾ ਦੁੱਖ ਹੈ।
ਕੋਈ ਦੁੱਖ ਨਹੀਂ।
ਤੇ ਉਦਣ ਫਿਰ ਦਲੀਪ ਸਿੰਘ ਨੇ ਮਾਂ ਦੇ ਪੈਰ ਫੜ ਕੇ ਕਿਹਾ ਸੀ, ਮਾਂ ਮੈਂ ਤੇਰਾ ਰਾਜ ਭਾਗ ਨਹੀਂ ਲਿਆ ਸਕਦਾ ਵਾਪਸ, ਤੇਰੀਆਂ ਅੱਖਾਂ ਦੀ ਜੋਤ ਵਾਪਸ ਨਹੀਂ ਲਿਆ ਸਕਦਾ, ਪਰ ਤੇਰੀਆਂ ਅਸੀਸਾਂ ਤੇ ਤੇਰੀਆਂ ਦੁਆਵਾਂ ਦੇ ਸਦਕਾ ਤੇਰਾ ਪੁੱਤ ਫਿਰ ਸਿੱਖੀ ਸਰੂਪ ਦੇ ਵਿੱਚ ਵਾਪਸ ਆਏਗਾ।
ਆਏਗਾ ਤੇ ਆਇਆ ਵੀ।
ਆਇਆ ਵੀ।
ਬਿਲਕੁਲ।
ਕੇਸਾਂ ਦੀ ਅਹਿਮੀਅਤ ਵੇਖਿਓ, ਮੈਂ ਬੇਨਤੀ ਇਹ ਕਰ ਰਿਹਾ, ਅੰਗਰੇਜ਼ਾਂ ਨੂੰ ਵੀ ਇਸ ਗੱਲ ਦਾ ਪਤਾ ਹੈ, ਓਨਾ ਚਿਰ ਤੱਕ ਇਹਦੇ ਅੰਦਰੋਂ ਸਿੱਖੀ ਮੁਕਾਈ ਨਹੀਂ ਜਾ ਸਕਦੀ ਜਿੰਨਾ ਚਿਰ ਤੱਕ ਇਹਦੇ ਸਿਰ ਤੇ ਕੇਸ ਨੇ। ਕੇਸਾਂ ਦੀ ਅਹਿਮੀਅਤ ਕੀ ਹੈ ਸਿੱਖੀ ਦੇ ਅੰਦਰ, ਕਦੇ ਅੰਦਾਜ਼ਾ ਲਾ ਕੇ ਵੇਖੋ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਸਿੰਘ ਸਾਹਿਬ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਨੂੰ ਕੇਸਾਂ ਦਾ ਸਤਿਕਾਰ ਅਤੇ ਕੇਸਾਂ ਦੀ ਮਹੱਤਤਾ ਬਾਰੇ ਬਿਲਕੁਲ ਵੀ ਨਹੀਂ ਪਤਾ, ਕਿੰਨੇ ਕੁ ਅਵੇਸਲੇ ਹੋ ਚੁੱਕੇ ਹਾਂ। ਤੁਸੀਂ ਬੜੇ ਸੋਹਣੇ ਹਵਾਲੇ ਇਤਿਹਾਸ ਦੇ ਦੇ ਕੇ ਇੱਕ ਇੱਕ ਤਹਿ ਨੂੰ ਖੋਲ੍ਹਿਆ ਕੇਸਾਂ ਦੀ ਮਹਾਨਤਾ ਬਾਰੇ, ਕੇਸਾਂ ਦੇ ਸਤਿਕਾਰ ਬਾਰੇ। ਮੌਜੂਦਾ ਸਮੇਂ ਜੇਕਰ ਕੇਸਾਂ ਦੀ ਗੱਲ ਕੀਤੀ ਜਾਵੇ, ਅੱਜ ਸਾਡਾ ਸਿੱਖ ਸਮਾਜ ਕਿੱਥੇ ਖੜ੍ਹਾ ਹੈ?
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਫਿਰ ਮੈਂ ਓਟ ਆਸਰਾ ਲੈਣ ਲੱਗਾ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਉੱਥੇ ਤਿੰਨ ਤਰ੍ਹਾਂ ਦੇ ਲੋਕਾਂ ਦਾ ਜ਼ਿਕਰ ਸਾਹਿਬ ਜੀ ਬਾਣੀ ਵਿੱਚ ਕਰਦੇ ਨੇ। ਇੱਕ ਲੋਕ ਤੇ ਉਹ ਨੇ ਜਿਨ੍ਹਾਂ ਨੇ ਬੋਹੜ ਦੇ ਰੁੱਖ ਦਾ ਦੁੱਧ ਵਾਲਾਂ ਨੂੰ ਲਾ ਲਾ ਕੇ ਤੇ ਜਟਾਂ ਬਣਾ ਲਈਆਂ।
ਇੱਕ ਲੋਕ ਉਹ ਨੇ ਜੈਨੀ ਸਰੇਵੜੇ, ਜਿਨ੍ਹਾਂ ਬਾਰੇ ਗੁਰੂ ਨਾਨਕ ਸਾਹਿਬ ਮਾਝ ਕੀ ਵਾਰ ਵਿੱਚ ਕਹਿੰਦੇ ਨੇ ਸਿਰ ਖੁਹਾਏ, ਵੀ ਆਪਣੇ ਸਿਰ ਦੇ ਵਾਲਾਂ ਨੂੰ ਪੁੱਟਿਆ ਵੀ। ਇਦਾਂ ਦੇ ਲੋਕ ਵੀ ਜਗਤ ਵਿੱਚ ਜਿਨ੍ਹਾਂ ਨੇ ਸਿਰ ਦੇ ਵਾਲ ਪੁੱਟੇ, ਇਦਾਂ ਦੇ ਲੋਕ ਵੀ ਜਗਤ ਵਿੱਚ ਜਿਨ੍ਹਾਂ ਨੇ ਜਟਾਂ ਬਣਾ ਲਈਆਂ, ਇਦਾਂ ਦੇ ਲੋਕ ਵੀ ਜਗਤ ਵਿੱਚ।
ਬਿਲਕੁਲ।
ਜੇ ਆਪਾਂ ਗੌਤਮ ਬੁੱਧ ਦੇ, ਮਹਾਤਮਾ ਬੁੱਧ ਦੇ ਜੀਵਨ ਨੂੰ ਵੇਖੀਏ ਨਾ, ਤੇ ਜਿੱਦਣ 28 ਕੁ ਵਰਿਆਂ ਦੀ ਅਰਜਾ, 28-29 ਵਰਿਆਂ ਦੀ ਅਰਜਾ, ਜਦੋਂ ਉਹ ਤੁਰਿਆ, ਉਹਨੇ ਆਪਣੀ ਇੱਕ ਕਿਰਪਾਨ, ਤਲਵਾਰ, ਵਾਹਿਗੁਰੂ, ਆਪਣੀ ਤਲਵਾਰ ਤੇ ਆਪਣੇ ਕੇਸ ਆਪਣੀ ਰਾਣੀ ਯਸ਼ੋਧਰਾ ਨੂੰ ਦੇ ਦਿੱਤੇ, ਕੱਟ ਕੇ ਉਹਨੂੰ ਦੇ ਦਿੱਤੇ। ਮੈਂ ਜਿਹੜੀ ਅਰਜ਼ ਕਰਨ ਲੱਗਾ ਤੁਹਾਡੇ ਅੱਗੇ ਵੀ ਕੇਸਾਂ ਕਿ ਜੇ ਅਜੋਕੇ ਸਮੇਂ ਦੇ ਵਿੱਚ ਇਦਾਂ ਦੇ ਲੋਕ ਵੀ ਆ ਜਿਨ੍ਹਾਂ ਨੇ ਕੇਸ ਕੱਟ ਦਿੱਤੇ, ਕੇਸਾਂ ਦੀਆਂ ਜਟਾਂ ਬਣਾ ਲਈਆਂ,
ਕੇਸਾਂ ਦਾ ਨਿਰਾਦਰ ਕੀਤਾ,
ਤੇ ਕੇਸਾਂ ਦਾ ਨਿਰਾਦਰ ਵੀ ਕੀਤਾ। ਤੇ ਜਦੋਂ ਆਪਾਂ ਇਸ ਪੱਖ ਨੂੰ ਥੋੜ੍ਹਾ ਜਿਹਾ ਅਜੋਕੇ ਸਮੇਂ ਵਿੱਚ ਵੇਖਣ ਦਾ ਯਤਨ ਕਰੀਏ, ਅੱਜ ਵੀ ਕੇਸਾਂ ਦੀ ਬੇਅਦਬੀ ਬਹੁਤ ਹੈ।
ਸਭ ਕੁਝ ਹੋ ਰਿਹਾ ਜੀ।
ਹਾਲਾਂਕਿ ਸਿੱਖ ਰਹਿਤ ਮਰਿਆਦਾ ਦੇ ਅੰਦਰ ਅੱਜ ਜੇ ਆਪਾਂ ਵੇਖੀਏ ਤੇ ਕੇਸਾਂ ਦੀ ਬੇਅਦਬੀ, ਇੱਕ ਛੋਟੀ ਜਿਹੀ ਅਰਜ਼ ਕਰਨ ਲੱਗਾ, ਜਿੱਥੇ ਕਲਗੀਧਰ ਬਾਪੂ ਜੀ ਨੇ ਇੱਕ ਗੱਲ ਚੇਤੇ ਰੱਖਿਓ ਸਿੱਖੋ, ਜਿੱਥੇ ਆਪਾਂ ਪੰਜ ਕਕਾਰਾਂ ਦੀ ਨਿਸ਼ਾਨ ਹੀ ਸਿੱਖੀ ਪੰਜ ਹਰਫ ਕਾਫ ਤੋਂ ਗੱਲ ਸ਼ੁਰੂ ਕੀਤੀ ਨਾ, ਉੱਥੇ ਮੈਂ ਨਾਲ ਇਹ ਵੀ ਅਰਜ਼ ਕਰਾਂ, ਜਦੋਂ ਪੰਜ ਤਖਤਾਂ ਦੀ ਗੱਲ ਕਰੋਗੇ ਤੇ ਪੰਜ ਤਖਤਾਂ ਦੇ ਵਿੱਚ ਇੱਕ ਤਖਤ ਹੀ ਸਾਨੂੰ ਕਲਗੀਧਰ ਬਾਪੂ ਨੇ ਉਹ ਦਿੱਤਾ ਜਿਹਨੂੰ ਆਖਿਆ ਕੇਸਗੜ੍ਹ ਆਖਿਆ ਜਾਂਦਾ, ਜਿਹਨੂੰ ਆਖਿਆ ਕੇਸਗੜ੍ਹ, ਜਿਹਨੂੰ ਆਖਿਆ ਜਾਂਦਾ ਕੇਸਗੜ੍ਹ।
ਕੇਸਗੜ੍ਹ ਆਖਿਆ, ਬਿਲਕੁਲ, ਬਹੁਤ ਖੂਬ,
ਕਿਸੇ ਕਵੀ ਦੇ ਬੋਲ ਨੇ, ਕਵੀ ਦੀ ਕਵਿਤਾ ਦੇ ਬੋਲ ਨੇ, ਸੁਣਿਓ ਓਏ ਕੇਸਾਂ ਵਾਲਿਓ, ਸੁਣਿਓ ਓਏ ਕੇਸਾਂ ਵਾਲਿਓ, ਜਰਾ ਕੇਸਾਂ ਨੂੰ ਸੰਭਾਲਿਓ, ਜਰਾ ਸਿੱਖੀ ਨੂੰ ਸੰਭਾਲਿਓ, ਹੈ ਕੇਸਗੜ੍ਹ ਦਾ ਵਾਸਤਾ।
ਕਿਆ ਬਾਤ ਹੈ,
ਕੇਸਗੜ੍ਹ ਦਾ ਵਾਸਤਾ ਪਾ ਕੇ ਕਹਿੰਦਾ ਉਹ ਤੁਹਾਨੂੰ ਤੇ ਕਲਗੀਧਰ ਬਾਪੂ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਕੇ ਗਿਆ, ਅੱਜ ਤੇਰੇ ਕੋਲ ਸਿੱਖਾ ਕੇਸਗੜ੍ਹ ਤਾਂ ਹੈ। ਸਤਿਗੁਰੂ ਮਿਹਰ ਕਰੇ ਆਨੰਦ, ਅੱਜ ਤੇਰੇ ਕੋਲ ਕੇਸਗੜ੍ਹ ਵੀ ਹੈ, ਅੱਜ ਤੇਰੇ ਕੋਲ ਆਨੰਦਪੁਰ ਵੀ ਹੈ, ਪਰ ਅੱਜ ਵਿਚਾਰਨ ਦੀ ਲੋੜ ਹੈ, ਤੇਰੇ ਕੋਲ ਕੇਸ ਹੈ ਨਹੀਂ ਤੇ ਤੇਰੇ ਜੀਵਨ ਵਿੱਚ ਆਨੰਦ ਵੀ ਹੈ ਨਹੀਂ।
ਕਿਆ ਬਾਤ ਹੈ, ਬਿਲਕੁਲ।
ਹੋਰ ਅਰਜ਼ ਕਰਾਂ ਤੁਹਾਡੇ ਅੱਗੇ, ਪੁਰਾਤਨ ਸਮੇਂ ਦੇ ਵਿੱਚ ਜਦੋਂ ਕਿਸੇ ਬੰਦੇ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਸੀ, ਉਦੋਂ ਉਹਦੇ ਕੇਸ ਕੱਟੇ ਜਾਂਦੇ ਸਨ, ਕੇਸ ਕੱਟ ਦਿੱਤੇ ਜਾਂਦੇ ਸੀ, ਆਖਿਆ ਜਾਂਦਾ ਸੀ ਇਹ ਸਭ ਤੋਂ ਵੱਡੀ ਸਜ਼ਾ ਹੈ ਬੰਦੇ ਨੂੰ।
ਕੱਟੇ ਜਾਂਦੇ ਸਨ।
ਚੇਤੇ ਰੱਖਿਓ, ਅੱਜ ਕੇਸ ਕਟਾਉਣੇ ਇੱਕ ਫੈਸ਼ਨ ਬਣ ਗਿਆ ਹੈ,
ਇਹ ਸਾਡੀ ਸਭ ਤੋਂ ਵੱਡੀ ਤਰਾਸਦੀ ਹੈ, ਖਾਸ ਕਰਕੇ Sikh ਸਮਾਜ ਦੇ ਵਿੱਚ, Sikh ਪਰਿਵਾਰਾਂ ਵਿੱਚ ਪੈਦਾ ਹੋ ਰਹੇ ਬੱਚੇ ਉਹੀ ਆਪਣੇ ਕੇਸਾਂ ਨੂੰ ਤਲਾਂਜਲੀ ਦੇ ਰਹੇ।
ਸਭ ਤੋਂ ਵੱਡੀ ਸਾਡੀ ਇਹ ਤਰਾਸਦੀ ਹੈ। ਉਹ ਆਪਣੇ ਕੇਸਾਂ ਨੂੰ ਹੁਣ ਛੋਟੀ ਜਿਹੀ ਅਰਜ਼ ਕਰਨ ਲੱਗਾ, ਅੱਜ ਜੇ ਨੌਜਵਾਨੀ ਵੱਲ ਝਾਤੀ ਮਾਰੋ, ਸਿਰ ਦੇ ਉੱਤੇ ਕੇਸ ਵੀ ਉਹਨਾਂ ਨੂੰ ਭਾਰੇ ਲੱਗਦੇ ਆ ਤੇ ਮੁੱਖ ਤੇ ਦਾੜਾ ਵੀ ਭਾਰਾ ਲੱਗਦਾ।
ਬਿਲਕੁਲ।
ਮੈਂ ਛੋਟੀ ਜਿਹੀ ਇੱਕ ਬੇਨਤੀ ਕਰਾਂਗਾ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ, ਦੋ ਨੌਜਵਾਨ ਵੀਰ ਉਹਨਾਂ ਨੂੰ ਆਵਾਜ਼ ਮਾਰ ਕੇ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਨੌਜਵਾਨੋ, ਕਿੰਨਾ ਕਿੰਨਾ ਭਾਰ ਚੁੱਕ ਲੈਂਦੇ ਹੋ? ਉਹਨਾਂ ਸੋਚਿਆ ਵੀ ਸ਼ਾਇਦ ਕੋਈ ਭਾਰ ਇਹਨਾਂ ਨੇ ਚੁਕਾਉਣਾ ਹੋਊ, ਕੋਈ ਚੀਜ਼ ਚੁਕਾਉਣੀ ਹੋਊ। ਇੱਕ ਕਹਿੰਦਾ ਜੀ ਮੈਂ 50 ਕਿੱਲੋ ਚੁੱਕਦਾ, ਦੂਜਾ ਕਹਿੰਦਾ ਜੀ ਮੈਂ 100 ਕਿੱਲੋ ਚੁੱਕ ਲੈਂਦਾ। ਸਰੀਰ ਦੇ ਤਗੜੇ ਸਨ, ਤਾਕਤ ਸੀ ਸਰੀਰ ਵਿੱਚ, ਜਵਾਨੀ ਵਾਲੀ ਉਮਰ ਸੀ। ਤੇ ਫਿਰ ਆਵਾਜ਼ ਦੇ ਕੇ ਰੱਬ ਦੇ ਪਿਆਰੇ ਕਹਿੰਦੇ ਫਿਰ ਇੱਕ ਗੱਲ ਦੱਸੋ, ਆਹ ਕੇਸਾਂ ਦਾ ਤੇ ਦਾੜ੍ਹੀ ਦਾ ਕਿੰਨਾ ਕੁ ਭਾਰ ਹੁੰਦਾ? ਤੁਹਾਡੇ ਕੋਲੋਂ ਕੇਸਾਂ ਦਾ ਭਾਰ ਨਹੀਂ ਚੁੱਕਿਆ ਜਾਂਦਾ, ਤੁਹਾਡੇ ਕੋਲੋਂ ਦਾੜ੍ਹੀ ਦਾ ਭਾਰ ਨਹੀਂ ਚੁੱਕਿਆ ਜਾਂਦਾ। ਅੱਜ ਸਿੱਖਾਂ ਦੇ ਬੱਚਿਆਂ ਨੂੰ ਆਹ ਜੂੜਾ ਭਾਰਾ ਲੱਗਦਾ, ਆਹ ਦਾੜਾ ਭਾਰਾ ਲੱਗਦਾ।
ਬਿਲਕੁਲ, ਇਹ ਤਾਂ ਹੋਈ ਸਿੰਘ ਸਾਹਿਬ ਹਲੂਣੇ ਵਾਲੀ ਗੱਲ। ਸੱਚਮੁੱਚ ਅੱਜ ਲੋੜ ਹੈ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਸੀਂ ਖੜੇ ਕਿੱਥੇ ਹਾਂ? ਕੋਈ ਵੀ ਦਿਨ ਤਿਉਹਾਰ ਆਉਂਦਾ ਹੈ, ਗੁਰਪੁਰਬ ਮਨਾਏ ਜਾਂਦੇ ਨੇ, ਭਾਵੇਂ ਖਾਲਸੇ ਦਾ ਸਾਜਨਾ ਦਿਹਾੜਾ ਹੈ ਜਾਂ ਗੁਰੂ ਸਾਹਿਬ ਦਾ ਕੋਈ ਜਨਮ ਦਿਹਾੜਾ ਜਾਂ ਪ੍ਰਕਾਸ਼ ਦਿਹਾੜਾ ਹੋਵੇਗਾ। ਸਿੱਖੀਏ, ਗੁਰੂ ਪਾਤਸ਼ਾਹ ਨੇ ਸਾਡੀ ਝੋਲੀ 'ਚ ਬੜੀ ਵੱਡੀ ਸਿੱਖਿਆ ਪਾਈ ਹੈ, ਗੁਰਮਤਿ ਸਿਧਾਂਤ, ਗੁਰਮਤਿ ਫਿਲਾਸਫੀ, ਗੁਰਮਤਿ ਵਿਚਾਰਧਾਰਾ। ਬੜੇ ਸੋਹਣੇ ਢੰਗ ਦੇ ਨਾਲ ਇੱਕ ਇੱਕ ਹਵਾਲਾ ਦੇ ਕੇ ਆਪਣੇ ਦਿਲ ਦੇ ਦਰਦ ਨੂੰ ਵੀ ਸਾਂਝਾ ਕੀਤਾ ਭਾਈ ਸਾਹਿਬ ਨੇ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਅਕਸਰ ਸ਼ਬਦ ਆਮ ਵਰਤਿਆ ਜਾਂਦਾ ਕੇਸ ਗੁਰੂ ਕੀ ਮੋਹਰ।
ਜੀ।
ਇਹ ਤਾਂ ਠੀਕ ਹੈ, ਗੁਰੂ ਪਾਤਸ਼ਾਹ ਨੇ ਪੰਜ ਕਕਾਰਾਂ ਨੂੰ ਸਭ ਤੋਂ ਪਹਿਲੇ ਅਹਿਮੀਅਤ ਕੇਸਾਂ ਨੂੰ ਦਿੱਤੀ ਹੈ, ਕੇਸਾਂ ਦੀ ਪ੍ਰਮਾਣਤਾ ਦਿੱਤੀ ਹੈ। ਕੇਸ ਗੁਰੂ ਦੀ ਮੋਹਰ, ਇਹਦੇ ਬਾਰੇ ਚਾਹਾਂਗਾ ਥੋੜ੍ਹਾ ਜਿਹਾ ਵੀ ਐਕਸਪਲੇਨ ਕੀਤਾ ਜਾਵੇ।
ਕੇਸ ਗੁਰੂ ਦੀ ਮੋਹਰ, ਇੱਕ ਗੱਲ ਚੇਤੇ ਰੱਖਿਓ, ਜਿੱਥੇ ਕੇਸ ਗੁਰੂ ਦੀ ਮੋਹਰ ਬਾਬਤ ਆਪਾਂ ਕੁਝ ਬੇਨਤੀ ਕਰਨੀ ਹੈ, ਉੱਥੇ ਨਾਲ ਇਹ ਵੀ ਗੱਲ ਚੇਤੇ ਰੱਖਿਓ ਵੀ ਸਿੱਖੀ ਦੇ ਵਿੱਚ ਕੇਸਾਂ ਨੂੰ ਕਟਾਉਣਾ, ਕੇਸ ਕਤਲ ਕਰਨਾ ਸ਼ਬਦ ਇਹ ਵਰਤਿਆ ਜਾਂਦਾ, ਕੇਸ ਕਤਲ ਕਰਵਾ ਲਏ।
ਬਿਲਕੁਲ।
ਜਿਵੇਂ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਬੰਦਾ ਕਿਸੇ ਬੰਦੇ ਦਾ ਕਤਲ ਕਰੇ, ਫਿਰ ਕੋਹ ਕੋਹ ਕੇ ਕਤਲ ਕਰੇ, ਤੇ ਹੁਣ ਅੰਦਾਜ਼ਾ ਆਪਾਂ ਲਾ ਕੇ ਵੇਖੀਏ ਵੀ ਅੱਜ ਦੇ ਸਮੇਂ ਵਿੱਚ ਆਪਾਂ ਕੇਸਾਂ ਦਾ ਕੀ ਹਾਲ ਕਰਦੇ ਹਾਂ। ਕਦੇ ਕਿਸੇ ਤਰ੍ਹਾਂ ਦਾ ਡਿਜ਼ਾਈਨ, ਕਦੇ ਕਿਸੇ ਤਰ੍ਹਾਂ ਦਾ ਡਿਜ਼ਾਈਨ। ਡਿਜ਼ਾਈਨ ਤੇ ਛੱਡੋ, ਅੱਜ ਤੇ ਕੇਸਾਂ ਦੇ ਰੰਗ ਵੀ ਬਦਲੇ, ਕੇਸਾਂ ਦੇ ਰੰਗ ਵੀ ਕਈ ਤਰੀਕਿਆਂ ਦੇ ਨਾਲ, ਕਈ ਤਰੀਕਿਆਂ ਦੇ ਨਾਲ ਕੇਸਾਂ ਦੇ ਰੰਗ ਵੀ ਬਦਲੇ।
ਬਿਲਕੁਲ,
ਗੱਲ ਉੱਥੇ ਲੈ ਕੇ ਆਈਏ ਕੇਸ ਗੁਰੂ ਦੀ ਮੋਹਰ, ਕਿਉਂਕਿ ਸਿੱਖੀ ਦਾ ਇਹ ਨਿਸ਼ਾਨ, ਨਿਸ਼ਾਨ ਕਹਿ ਲਓ ਜਾਂ ਮੋਹਰ ਕਹਿ ਲਓ, ਸੱਚੇ ਸਤਿਗੁਰੂ ਜੀ ਨੇ, ਕਿਉਂਕਿ ਸਿੱਖੀ ਦੇ ਲਈ, ਸਿੱਖ ਦੇ ਲਈ ਕੇਸ ਜਿਹੜੀ ਹੈ ਉਹਦੀ ਮਹਾਨਤਾ ਜਿਹੜੀ ਹੈ।
ਮੋਹਰ।
ਨਾਲ ਇਹ ਵੀ ਗੱਲ ਯਾਦ ਰੱਖੋ ਕਿ ਪੰਜ ਕਕਾਰਾਂ ਦੇ ਵਿੱਚੋਂ ਚਾਰ ਤੁਸੀਂ ਬਾਹਰੋਂ ਖਰੀਦ ਲਓਗੇ। ਕੜੇ ਦੀ ਭੇਟਾ ਦਿੱਤੀ ਜਾ ਸਕਦੀ ਹੈ, ਕਿਰਪਾਨ ਦੀ ਭੇਟਾ ਦਿੱਤੀ ਜਾ ਸਕਦੀ ਹੈ, ਕਛਹਿਰੇ ਦੀ ਭੇਟਾ ਦਿੱਤੀ ਜਾ ਸਕਦੀ, ਕੰਘੇ ਦੀ ਭੇਟਾ ਦਿੱਤੀ ਜਾ ਸਕਦੀ ਹੈ, ਪਰ ਕੇਸ ਕਦੇ ਬਾਹਰੋਂ ਨਹੀਂ ਮਿਲਦੇ।
ਪਰ ਕੇਸਾਂ, ਬਿਲਕੁਲ
ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੈ।
ਬਿਲਕੁਲ
ਮੈਂ ਜਦ ਮੱਕੇ ਮਦੀਨੇ ਦੀ ਤੁਹਾਡੇ ਨਾਲ ਗੱਲ ਕੀਤੀ, ਉੱਥੇ ਬੜੀ ਪਿਆਰੀ ਇੱਕ ਗੱਲ ਗੁਰੂ ਨਾਨਕ ਸਾਹਿਬ ਜੀ ਦੀ ਤੇ ਮੌਲਵੀ ਬਹਾਉਦੀਨ ਦੀ ਜਦੋਂ ਗੱਲਬਾਤ ਹੋਈ ਨਾ, ਤੇ ਉੱਥੇ ਇੱਕ ਵਿਚਾਰ ਇਹ ਸਾਹਮਣੇ ਆਇਆ ਸੀ ਕਿ ਇਹ ਕੇਸ ਜਿਹੜੇ ਆ ਪ੍ਰਮਾਤਮਾ ਦਾ ਮਨੁੱਖ ਨੂੰ ਬਖਸ਼ਿਆ ਹੋਇਆ ਇੱਕ ਸਿਰੋਪਾਓ ਹੈ।
ਸਿਰਪਾਓ ਹੈ, ਬਹੁਤ ਖੂਬ।
ਫਿਰ ਬੇਨਤੀ ਕਰਾਂ, ਕੇਸ ਪ੍ਰਮਾਤਮਾ ਦਾ ਬਖਸ਼ਿਆ ਹੋਇਆ ਸਿਰੋਪਾਓ ਹੈ।
ਜਿੱਥੇ ਗੁਰਬਾਣੀ ਵਿੱਚ ਸਾਬਤ ਸੂਰਤ ਦੀ ਗੱਲ ਗੁਰਬਾਣੀ ਵਿੱਚ ਵੀ ਆਈ ਨਾ, ਸਾਬਤ ਸੂਰਤ ਦਸਤਾਰ ਸਿਰਾ, ਦਸਤਾਰ ਦੀ ਗੱਲ ਜਿੱਥੇ ਆਈ ਨਾ, ਉਹ ਤੋਂ ਪਹਿਲਾਂ ਸਾਬਤ ਸੂਰਤ, ਉਹ ਸਾਬਤ ਸੂਰਤ ਇਸ਼ਾਰਾ ਕੇਸਾਂ ਵਾਲੀ ਹੈ, ਕੇਸ ਗੁਰੂ ਦੀ ਮੋਹਰ ਵਾਲੀ ਹੈ।
ਬਿਲਕੁਲ, ਸਿਰਾ ਕੇਸਾਂ ਦੇ, ਕੇਸਾਂ ਵਾਲੀ, ਬਿਲਕੁਲ।
ਇਸ ਕਰਕੇ ਕੇਸ ਗੁਰੂ ਦੀ ਮੋਹਰ। ਹੋਰ ਮੈਂ ਤੁਹਾਡੇ ਅੱਗੇ ਅਰਜ਼ ਕਰਾਂ, ਮੱਕੇ ਮਦੀਨੇ ਦੀ ਗੋਸ਼ਟ ਵਿੱਚ ਇੱਕ ਬਚਨ ਬੜਾ ਪਿਆਰਾ ਵਿੱਚ ਰਹਿ ਗਿਆ ਸੀ। ਉੱਥੇ ਇਹ ਲਿਖਿਆ ਸੀ, ਸਾਬਤ ਸੂਰਤ ਰੱਬ ਦੀ ਭੰਨੈ।
ਬੇਈਮਾਨ,
ਜਿਹੜਾ ਰੱਬ ਦੀ ਬਖਸ਼ਿਸ਼ ਕੀਤੀ ਹੋਈ ਸਾਬਤ ਸੂਰਤ ਨੂੰ ਭੰਨ ਦੇਵੇ, ਤੋੜ ਦੇਵੇ, ਉਹਨੂੰ ਬੇਈਮਾਨ, ਭਾਵ ਉਹ ਬੰਦਾ ਬੇਈਮਾਨ ਆ, ਉਹਦਾ ਕੋਈ ਧਰਮ ਨਹੀਂ ਹੈ, ਉਹਦਾ ਕੋਈ ਧਰਮ ਨਹੀਂ ਹੈ।
ਕੋਈ ਧਰਮ ਨਹੀਂ, ਬਿਲਕੁਲ,
ਕੇਸ ਗੁਰੂ ਦੀ ਮੋਹਰ ਇਹ ਪਰਮੇਸ਼ਰ ਵੱਲੋਂ ਬਖਸ਼ਿਸ਼ ਹੈ। ਤੇ ਬੜੇ ਸੋਹਣੇ ਵਿਦਵਾਨਾਂ ਨੇ ਬੋਲ ਕਹੇ, ਮੈਂ ਵਿਦਵਾਨਾਂ ਦਾ ਨਾਂ ਲੈਣ ਤੋਂ ਹਿਚਕਚਾਵਾਂਗਾ ਨਹੀਂ। ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਬੋਲ ਨੇ, ਕਹਿੰਦੇ ਸੱਜਣਾ, ਇੱਕ ਲੋਕ ਉਹ ਨੇ ਜਗਤ ਵਿੱਚ ਜਿਨ੍ਹਾਂ ਦੇ ਕੇਸ ਨਹੀਂ ਆਏ, ਜਿਨ੍ਹਾਂ ਦੇ ਕੇਸ ਨਹੀਂ ਆਏ ਨਾ, ਉਹ ਯਤਨ ਕਰਦਾ ਕਿਸੇ ਵਧੀਆ ਸਪੈਸ਼ਲਿਸਟ ਡਾਕਟਰ ਦੇ ਕੋਲ ਜਾਂਦਾ ਵੀ ਮੈਨੂੰ ਵਧੀਆ ਦਵਾਈ ਦਿਓ, ਕੇਸ ਆ ਜਾਣ।
ਤਾਂ ਜੋ ਮੇਰੇ ਕੇਸ ਆ ਜਾਣ।
ਜਿਹਦੇ ਨਹੀਂ ਆਏ ਉਹ ਦਵਾਈ ਭਾਲਦਾ, ਤੇ ਜਿਹਦੇ ਆਏ, ਜਿਹਨੂੰ ਸੰਭਾਲਣੇ ਔਖੇ ਲੱਗਦੇ ਆ,
ਉਹ ਕਤਲ ਕਰਵਾ ਰਹੇ ਆ,
ਉਹ ਕਤਲ ਕਰਵਾਉਣ ਲਈ। ਮਸਕੀਨ ਜੀ ਦੇ ਬੋਲ ਮੈਂ ਤੁਹਾਡੇ ਅੱਗੇ ਰੱਖਣ ਲੱਗਾ ਕਿ ਜਿਹਦੇ ਨਹੀਂ ਆਏ ਉਹ ਦਵਾਈ ਭਾਲਦਾ, ਜਿਹਦੇ ਆਏ ਤੇ ਸੰਭਾਲਣੇ ਨਹੀਂ ਚਾਹੁੰਦਾ ਉਹ ਨਾਈ ਭਾਲਦਾ। ਜੇ ਕੇਸਾਂ ਦਾ ਸਮੇਂ ਅਨੁਸਾਰ ਰੰਗ ਤਬਦੀਲ ਵੀ ਹੋਇਆ, ਕਿਉਂਕਿ ਇਹ ਕਾਲੇ ਨੇ, ਬਾਣੀ ਵਿੱਚ ਵੀ ਬਚਨ ਹੈ, ਫਰੀਦਾ ਕਾਲੀ ਜਿੰਨੀ ਨਾ ਰਾਵਿਆ ਧੌਲੀ ਰਾਵਿਆ ਕੋਈ, ਚਿੱਟੇ ਤੇ ਹੋਣਾ ਹੀ ਨਹੀਂ ਨਾ, ਰੰਗ ਤਬਦੀਲ ਵੀ ਹੋਣਾ।
ਜਾਵੇ, ਬਿਲਕੁਲ,
ਔਰ ਸਾਡੇ ਸਾਹਮਣੇ ਇਹ ਵੀ ਵੇਖੋ, ਜੇ ਕੇਸਾਂ ਦੀ ਬੇਅਦਬੀ ਦੀ ਗੱਲ ਇੱਥੇ ਚਲੋ ਕਾਲੇ ਚਿੱਟੇ ਦੀ ਗੱਲ ਆ ਗਈ, ਤੇ ਕਦੇ ਚੇਤੇ ਕਰੋ ਹਾਂ ਅਕਾਲੀ ਫੂਲਾ ਸਿੰਘ ਦਾ ਵੇਲਾ, ਅਕਾਲੀ ਫੂਲਾ ਸਿੰਘ ਦਾ ਵੇਲਾ, ਬੜੀ ਪਿਆਰੀ ਗੱਲ। ਇੱਕ ਨੌਜਵਾਨ ਨੇ ਕੇਸ ਕਤਲ ਕਰਵਾ ਦਿੱਤੇ। ਮੈਂ ਮਹਿਸੂਸ ਕਰਦਾ ਸਾਂ ਵੀ ਕੌਮ ਦਾ ਜਥੇਦਾਰ ਕਿੱਦਾਂ ਦਾ ਹੋਵੇ। ਕਿਸ ਇੱਕ ਨੌਜਵਾਨ ਨੇ ਕੇਸ ਕਤਲ ਕਰਵਾ ਦਿੱਤੇ, ਅਕਾਲੀ ਫੂਲਾ ਸਿੰਘ ਨੇ ਸੁਨੇਹਾ ਭੇਜਿਆ ਵੀ ਤੂੰ ਕੇਸ ਕਤਲ ਕਰਵਾ ਦਿੱਤੇ। ਔਰ ਇਹ ਵੀ ਗੱਲ ਯਾਦ ਰੱਖੋ, ਜਦੋਂ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਜਾਂਦੀ ਹੈ, ਕੇਸ ਗੁਰੂ ਦੀ ਮੋਹਰ ਕਿੱਦਾਂ, ਬੇਨਤੀ ਕਰਨ ਲੱਗਾ, ਜਦੋਂ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਹੁੰਦੀ ਹੈ, ਜਿੱਥੇ ਮੁਖ ਵਿੱਚ ਪਾਇਆ ਜਾਂਦਾ ਅੰਮ੍ਰਿਤ, ਜਿੱਥੇ ਨੇਤਰਾਂ 'ਚ ਪਾਇਆ ਜਾਂਦਾ ਨਾ, ਯਾਦ ਰੱਖਿਓ ਉੱਥੇ ਪੰਜ ਵਾਰੀ ਤੇਰੇ ਕੇਸਾਂ ਵਿੱਚ ਵੀ ਪਾਇਆ ਜਾਂਦਾ।
ਕੇਸਾਂ ਵਿੱਚ ਪਾਇਆ ਜਾਂਦਾ।
ਇਸ ਕੇਸ ਗੁਰੂ ਦੀ ਮੋਹਰ ਹੋ ਗਏ ਪੰਜ ਵਾਰੀ, ਕੋਈ ਅਧਿਕਾਰ ਨਹੀਂ, ਇਹ ਕੇਸ ਗੁਰੂ ਦੀ ਮੋਹਰ ਗੁਰੂ ਦੇ ਹੋ ਗਏ।
ਹੁਣ ਇਸ 'ਤੇ ਕੋਈ ਅਧਿਕਾਰ ਨਹੀਂ, ਇਹ ਗੁਰੂ ਦੀ ਬਖਸ਼ਿਸ਼ ਹੈ, ਮੋਹਰ ਨਹੀਂ।
ਉਹ ਜਦੋਂ ਨੌਜਵਾਨ ਨੇ ਕੇਸ ਕੱਟੇ, ਅਕਾਲੀ ਫੂਲਾ ਸਿੰਘ ਨੇ ਸੁਨੇਹਾ ਭੇਜਿਆ ਵੀ ਤੂੰ ਕੇਸ ਕੱਟ ਲਏ, ਤੇਰੇ ਕੇਸਾਂ 'ਚ ਅੰਮ੍ਰਿਤ ਪਾਇਆ ਸੀ। ਉਹਨੇ ਉਹ ਕੱਟੇ ਹੋਏ ਕੇਸ ਭੇਜ ਦਿੱਤੇ ਅਕਾਲੀ ਫੂਲਾ ਸਿੰਘ ਨੂੰ। ਜਦੋਂ ਭੇਜੇ, ਅਕਾਲੀ ਫੂਲਾ ਸਿੰਘ ਹੋਣਾਂ ਨੇ ਕੁਝ ਨੌਜਵਾਨਾਂ ਨੂੰ, ਕੁਝ ਸਿੰਘਾਂ ਨੂੰ, ਸਿੱਖਾਂ ਨੂੰ ਨਾਲ ਲਿਆ। ਕਹਿੰਦੇ ਵੀ ਸੱਜਣੋ, ਫਿਰ ਜਿਹੜੇ ਸਿੰਘਾਂ ਦੇ ਕੋਲ ਕੋਈ ਆਪਾਂ ਸ਼ਸਤਰ ਕਹਿ ਲਈਏ, ਕੋਈ ਡੰਗ ਸੋਟਾ ਇੱਦਾਂ ਦਾ ਵੀ ਕਹਿ ਲਈਏ, ਸ਼ਬਦ ਕੋਈ ਵਰਤ ਲਈਏ, ਲੈ ਕੇ ਤੇ ਅਕਾਲੀ ਫੂਲਾ ਸਿੰਘ ਚਲੇ ਗਏ ਕੌਮ ਦੇ ਜਥੇਦਾਰ, ਜਾ ਕੇ ਕਹਿੰਦੇ ਸੱਜਣਾ ਤੇਰੇ ਕੇਸਾਂ ਦੇ ਵਿੱਚ ਅਤੇ ਅੰਮ੍ਰਿਤ ਪਾਇਆ ਸੀ, ਉਹ ਕੇਸ ਤੂੰ ਭੇਜ ਦਿੱਤੇ, ਤੇ ਜਿਹੜਾ ਅੰਮ੍ਰਿਤ ਤੇਰੀਆਂ ਅੱਖਾਂ 'ਚ ਪਾਇਆ ਸੀ ਤੇ ਜਿਹੜਾ ਮੁਖ ਵਿੱਚ ਪਾਇਆ ਸੀ ਸੱਜਣਾ, ਉਹ ਵੀ ਹੁਣ ਫਿਰ ਅਸੀਂ ਲੈਣ ਵਾਸਤੇ ਆਏ ਹਾਂ, ਤੂੰ ਤਿਆਰਾ ਰੱਖ, ਤਿਆਰਾ ਕਰ।
ਅੰਮ੍ਰਿਤ ਰਹਿ ਗਿਆ ਸੀ।
ਕੌਮ ਦਾ ਜਥੇਦਾਰ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਇਸੀ ਗੱਲ ਦਾ ਦੁਖਾਂਤ ਹੈ, ਜਾਂ ਤਾਂ ਸਾਨੂੰ ਇਤਿਹਾਸ ਪੜ੍ਹਾਇਆ ਨਹੀਂ ਜਾ ਰਿਹਾ, ਜਾਂ ਤਾਂ ਸਾਨੂੰ ਗੁਰਮਤਿ ਸਿਧਾਂਤਾਂ ਤੋਂ ਜਾਣੂ ਨਹੀਂ ਕਰਵਾਇਆ ਜਾ ਰਿਹਾ, ਜਾਂ ਫਿਰ ਅਸੀਂ ਆਪ ਹੀ ਅਵੇਸਲੇ ਹੋ ਚੁੱਕੇ ਹਾਂ। ਨਾ ਆਪ ਇਤਿਹਾਸ ਪੜ੍ਹਨ ਯੋਗ ਹੈਗੇ ਹਾਂ, ਨਾ ਪੜ੍ਹਨਾ ਚਾਹੁੰਦੇ ਹਾਂ, ਨਾ ਸੁਣਨਾ ਚਾਹੁੰਦੇ ਹਾਂ। ਗੁਰੂ ਕਿਰਪਾ ਕਰੇ, ਬੜੇ ਸੋਹਣੇ ਢੰਗ ਦੇ ਨਾਲ ਸਾਡੇ ਅਤੀ ਸਤਿਕਾਰਯੋਗ ਭਾਈ ਸਰਤਾਜ ਸਿੰਘ ਬਸਰਾਵਾਂ ਨੇ ਕੇਸਾਂ ਦੀ ਮਹਾਨਤਾ ਬਾਰੇ ਅਤੇ ਜੋ ਇਤਿਹਾਸਕ ਸਰੋਤ ਨੇ, ਜੋ ਸਾਡੇ ਇਤਿਹਾਸਕ ਤੱਤ ਨੇ, ਜਿਨ੍ਹਾਂ ਦੇ ਵਿੱਚ ਬਾਖੂਬੀ ਢੰਗ ਦੇ ਨਾਲ ਕੇਸਾਂ ਦੀ ਵਿਲੱਖਣਤਾ ਨੂੰ ਦਰਸਾਇਆ ਗਿਆ ਹੈ, ਅੱਜ ਸਾਡੇ ਰੂਬਰੂ ਕੀਤਾ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਜਦੋਂ ਕੇਸ ਪੰਜ ਕਕਾਰਾਂ ਵਿੱਚ ਸ਼ਮੂਲੀਅਤ ਹੁੰਦੇ ਨੇ, ਕੁਝ ਇਹੋ ਜਿਹੇ ਵੀ ਨੇ, ਸਾਨੂੰ ਕੇਸਾਂ ਤੋਂ ਕਿਹੜੀ ਐਨਰਜੀ ਮਿਲਦੀ ਹੈ, ਸਾਨੂੰ ਕੇਸਾਂ ਤੋਂ ਕੀ ਤਾਕਤ ਮਿਲਦੀ ਹੈ, ਇਸ ਤਰ੍ਹਾਂ ਦੇ ਵੀ ਸ਼ਬਦ ਸਾਡੇ ਸਾਹਮਣੇ ਆ ਜਾਂਦੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਛੋਟੀ ਜਿਹੀ ਅਰਜ਼ ਕਰਾਂ ਵੀ ਕੇਸਾਂ ਤੋਂ ਐਨਰਜੀ ਮਿਲਦੀ ਨਹੀਂ ਮਿਲਦੀ, ਵਿਟਾਮਿਨ ਡੀ ਮਿਲਦਾ ਨਹੀਂ ਮਿਲਦਾ, ਜਾਂ ਕੁਝ ਹੋਰ ਮਿਲਦਾ ਜਾਂ ਨਹੀਂ ਮਿਲਦਾ, ਇਹ ਗੱਲਾਂ ਸਾਰੀਆਂ ਇੱਕ ਪਾਸੇ ਆ। ਸਾਡੇ ਲਈ ਸੱਚੇ ਸਤਿਗੁਰੂ ਦਾ ਗੁਰੂ ਦਾ ਹੁਕਮ ਆ ਵੀ ਕੇਸਾਂ ਦੀ ਸੰਭਾਲ ਕਰਨੀ ਹੈ ਤੇ ਕਰਨੀ ਹੈ, ਕਿਉਂਕਿ ਸਿੱਖ ਤੇ ਹੈ ਹੀ ਉਹ ਆ ਜਿਹੜਾ ਹੁਕਮ ਰਜਾਈ ਚੱਲਣਾ ਦਾ ਧਾਰਨੀ ਆ।
ਕਰਨੀ ਚੱਲਣਾ, ਕਿਆ ਬਾਤ ਹੈ। ਸੱਚਮੁੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਅੱਗੇ ਸਮਰਪਿਤ ਕਰ ਦਿੱਤਾ, ਗੁਰੂ ਅੱਗੇ ਭੇਟਾ ਕਰ ਦਿੱਤਾ, ਜੋ ਗੁਰ ਕਹੈ ਸੋਈ ਭਲ ਮਾਨੋ।
ਸੋਈ ਭਲ ਮੰਨੋ।
ਜੋ ਗੁਰੂ ਨੇ ਕਹਿ ਦਿੱਤਾ, ਇਹ 'ਚ ਭਲਾ ਕੀ ਹੈ ਬੁਰਾ ਕੀ ਹੈ ਮੈਨੂੰ ਨਹੀਂ ਪਤਾ, ਬਸ ਮੇਰੇ ਵਾਸਤੇ ਇਹ ਸੰਦੇਸ਼ ਜੋ ਗੁਰੂ ਨੇ ਮੇਰੀ ਝੋਲੀ ਪਾਇਆ, ਇਸ ਸੰਦੇਸ਼ ਨੂੰ ਮੈਂ ਸੱਤ ਕਰਕੇ ਮੰਨਣਾ, ਇਸ ਗੁਰੂ ਦੇ ਹੁਕਮ ਨੂੰ ਮੈਂ ਸਿਰ ਨਿਵਾਉਣਾ ਹੈ। ਉਹੀ ਗੁਰੂ ਕੇ ਪਿਆਰੇ ਪ੍ਰਵਾਨ ਹੁੰਦੇ ਨੇ, ਉਹੀ ਗੁਰੂ ਕੇ ਪਿਆਰੇ ਸਫਲਤਾ ਦੀ ਪੌੜੀ ਚੜ੍ਹਦੇ ਨੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਥੋੜ੍ਹੇ ਸਮੇਂ ਦੇ ਵਿੱਚ ਕੇਸਾਂ ਦੀ ਅਹਿਮੀਅਤ ਬਾਰੇ, ਕੇਸਾਂ ਦੀ ਮਹਾਨਤਾ ਬਾਰੇ ਬੜੇ ਸੋਹਣੇ ਤੇ ਬੜੇ ਡੂੰਘੇ ਵਿਚਾਰ ਅੱਜ ਸੰਗਤਾਂ ਦੇ ਰੂਬਰੂ ਕੀਤੇ ਨੇ। ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ ਜਾਂਦੇ ਹੋਏ, ਅੱਜ ਖਾਲਸਾ ਪੰਥ ਦਾ ਸਾਜਨਾ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ। ਪੰਜ ਕਕਾਰਾਂ ਦੀ ਅਹਿਮੀਅਤ ਬਾਰੇ ਵੀ ਥਾਂ ਥਾਂ ਤੇ ਗੱਲ ਕੀਤੀ ਜਾ ਰਹੀ ਹੈ। ਜੇਕਰ ਅੱਜ ਅਸੀਂ ਵਿਸ਼ਾ ਛੋਹਿਆ ਕੇਸਾਂ ਬਾਰੇ, ਤੇ ਜਿਹੜੇ ਨੌਜਵਾਨ ਸਾਡੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਜਿਹੜੇ ਬਾਹਰ ਜਾਂਦੇ ਨੇ ਵਿਦੇਸ਼ਾਂ ਦੀ ਧਰਤੀ ਤੇ, ਉਹ ਸਭ ਤੋਂ ਪਹਿਲਾਂ ਜਾ ਕੇ ਕੇਸਾਂ ਨੂੰ ਤਲਾਂਜਲੀ ਦਿੰਦੇ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕੇ, ਉਹਨਾਂ ਵਾਸਤੇ ਕੋਈ ਗੁਰੂ ਪਾਤਸ਼ਾਹ ਦਾ ਬਖਸ਼ਿਸ਼ ਸੰਦੇਸ਼।
ਜਿਹੜੇ ਨੌਜਵਾਨ ਵੀਰ ਕਈ ਤੇ ਬਾਹਰ ਜਾਣ ਤੋਂ ਪਹਿਲਾਂ ਇੱਥੇ ਹੀ ਕੇਸਾਂ ਦੀ ਬੇਅਦਬੀ ਕਰ ਲੈਂਦੇ ਆ ਤੇ ਕੁਝ ਬਾਹਰ ਜਾ ਕੇ ਵੀ ਕਰਦੇ ਆ, ਪਰ ਸਤਿਗੁਰੂ, ਸੱਚੇ ਸਤਿਗੁਰੂ ਜੀ ਮਹਾਰਾਜ ਦੀ ਕਲਾ ਵਰਤਦੀ ਆ, ਖੇਡ ਵਰਤਦੀ ਆ। ਕੁਝ ਐਸੇ ਵੀ ਨੇ ਜਿਹੜੇ ਇੱਥੋਂ ਕੇਸ ਕਤਲ ਕਰਵਾ ਕੇ ਗਏ ਤੇ ਉੱਥੋਂ ਸਿੰਘ ਸੱਜ ਕੇ ਵੀ ਆਏ।
ਸਿੰਘ ਸੱਜ ਕੇ ਵੀ ਆਏ, ਬਹੁਤ ਖੂਬ, ਬਿਲਕੁਲ।
ਸੱਚੇ ਸਤਿਗੁਰੂ ਜੀ ਦੀ ਕਲਾ ਵਰਤਦੀ ਆ, ਕਿਉਂਕਿ ਸਾਡੇ ਮਨਾਂ 'ਚ ਕੋਈ ਇੱਦਾਂ ਦਾ ਡਰ ਭਉ ਜਿਹਾ ਵੀ ਪਾਇਆ ਹੁੰਦਾ ਭਈ ਤੁਸੀਂ ਜੇ ਕੇਸ ਰੱਖ ਲਏ ਤੁਹਾਨੂੰ ਕੰਮ ਇੱਦਾਂ ਦਾ ਨਹੀਂ ਮਿਲਣਾ, ਕੰਮ ਮਿਲਣਾ ਔਖਾ ਹੋ ਜਾਂਦਾ ਜੀ।
ਤੁਹਾਨੂੰ ਜੋਬ ਮਿਲਣ 'ਚ ਪ੍ਰੋਬਲਮ ਆਵੇਗੀ, ਤੁਹਾਡਾ ਤਾਂ ਫਿਊਚਰ ਖਤਮ ਹੋ ਜਾਵੇਗਾ।
ਉਹ ਇਸ ਪੱਖ ਨੂੰ ਮੁੱਖ ਰੱਖ ਕੇ ਉਹ ਇਹ ਜਿਹੜਾ ਮਨ ਦੇ ਅੰਦਰ ਭਰਮ ਹੁੰਦਾ, ਉਹ ਇੱਥੇ ਭਰਮ ਹੁੰਦਾ, ਜਦੋਂ ਉੱਥੇ ਜਾ ਕੇ ਭਰਮ ਨਿਕਲਦਾ, ਸਤਿਗੁਰੂ ਜੀ ਖੇਡ ਵਰਤਾਉਂਦੇ ਨੇ, ਉਹ ਪਰਤ ਕੇ ਫਿਰ ਵਾਪਸ ਉਸੇ ਸਿੱਖ ਸਰੂਪ ਦੇ ਵਿੱਚ ਆਉਂਦੇ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹਾਂਗਾ, ਆਓ ਸਭ ਤੋਂ ਪਹਿਲੇ ਗੁਰੂ ਨੂੰ ਰੱਖੀਏ, ਦੂਸਰੇ ਨੰਬਰ ਤੇ ਸੰਸਾਰ ਤੇ ਸਮਾਜ ਹੋਵੇ। ਗੁਰੂ ਕਿਰਪਾ ਕਰੇ ਅਸੀਂ ਪੂਰੇ ਤਨਦੇਹੀ ਦੇ ਨਾਲ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਆ ਹੋਇਆ ਤੋਹਫਾ ਕੇਸਾਂ ਦੀ ਸੰਭਾਲ ਕਰੀਏ, ਕੇਸਾਂ ਦਾ ਸਤਿਕਾਰ ਕਰੀਏ, ਤਾਂ ਹੀ ਗੁਰੂ ਦੇ ਸਨਮੁਖ ਜਾ ਕੇ ਗੁਰੂ ਅੱਗੇ ਅਰਦਾਸ ਬੇਨਤੀ ਜੋਦਰੀ ਕਰੀਏ ਤੇ ਪੰਜ ਕਕਾਰਾਂ ਦੀ ਵਰਦੀ ਧਾਰਨ ਕਰਕੇ ਗੁਰੂ ਵਾਲੇ ਬਣੀਏ, ਗੁਰੂ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੇ ਥੋੜ੍ਹੇ ਸਮੇਂ 'ਚ ਤੁਸੀਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੇਸ ਗੁਰੂ ਕੀ ਮੋਹਰ ਬਾਰੇ ਇਤਿਹਾਸਕ ਸਰੋਤਾਂ ਦੇ ਵਿੱਚੋਂ ਜੋ ਤੱਥ ਸੀ ਕੇਸਾਂ ਦੀ ਅਹਿਮੀਅਤ ਬਾਰੇ ਸਾਡੇ ਸੰਗਤਾਂ ਰੂਬਰੂ ਕੀਤਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ PTC ਵੱਲੋਂ ਇੱਕ ਨਿਮਾਣਾ ਜਿਹਾ ਉਪਰਾਲਾ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਕਕਾਰ ਸਾਡੀ ਪਹਿਚਾਣ। ਜੀ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਰਹਿੰਦੇ ਕਕਾਰਾਂ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਕੰਘੇ ਦੀ ਅਹਿਮੀਅਤ ਕੀ ਹੈ, ਕੜਾ, ਕਛਹਿਰਾ, ਕਿਰਪਾਨ, ਇਹਦੇ ਬਾਰੇ ਵੀ ਅਸੀਂ ਅਗਲੇ ਐਪੀਸੋਡ 'ਚ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਸਾਨੂੰ ਦਿਓ ਆਗਿਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।